ਲੋਕਾਂ ਨੇ ਸਵਾਦ ਲੈ ਰਹੇ ਨੇ ਸਾਰੇ। ਆਹ ਦੇਖੋ ਬਈ, ਇੱਥੇ ਤਾਂ BLACK 'ਚ ਵੀ ਟਿਕਟਾਂ ਵਿਕ ਰਹੀਆਂ ਨੇ, ਸਾਰਾ ਸਵਾਦ ਹੀ ਸਵਾਦ ਹੈ ਮੇਰੇ ਵੀਰ।
ਆਪਾਂ ਤਾਂ ਵੀਰ ਜੀ ਪੈਸੇ ਲੈ ਕੇ ਖੜੇ ਆ, ਕੋਈ ਦੇਣ ਵਾਲਾ ਹੋਵੇ। ਕੋਈ ਟਿਕਟ ਵਾਲਾ ਉਹ ਚੱਕਿਆ ਵਾ, ਬੰਦੇ ਬਾਹਰ ਕੱਢ ਰਹੇ, ਪੈਸੇ ਲੈ ਕੇ ਖੜੇ ਆ, ਪਤਾ ਨਹੀਂ ਖੜੇ, ਕੋਈ BLACK 'ਚ ਟਿਕਟਾਂ ਹੀ ਦੇ ਦੇਵੇ ਸਾਨੂੰ।
ਅੱਛਾ, ਇੱਥੇ ਸਪੈਸ਼ਲ ਦਿਲਜੀਤ ਵਾਸਤੇ ਆਏ ਹੋ?
ਬਿਲਕੁਲ ਬਿਲਕੁਲ ਬਿਲਕੁਲ, ਦਿਲਜੀਤ ਵਾਸਤੇ ਪਹਿਲੀ ਵਾਰ ਬੱਸ ਤੇ ਦਿਲਜੀਤ ਵਾਸਤੇ।
ਦਿਲਜੀਤ ਦਾ ਕਿਹੜਾ ਗਾਣਾ ਸੁਣਨਾ ਚਾਹੋਗੇ ਅੱਜ ਦਿਲਜੀਤ ਇੱਥੇ?
ਕਲੈਸ਼ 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 ਮੇਨ ਗਾਣਾ ਕਲੈਸ਼ ਕਰਦੇ।
ਚਸਕਾ ਏ ਯਾਰਾਂ ਨੂੰ। ਤਰ੍ਹਾਂ ਤੇ ਕੇਸ ਚੱਲਦਾ, ਕੇਸ ਚੱਲਦਾ।
ਤਾਂ 14 ਦਸੰਬਰ ਨੂੰ ਦਿਲਜੀਤ ਨੇ ਚੰਡੀਗੜ੍ਹ ਦੇ ਵਿੱਚ ਆਉਣਾ ਸੀ, ਤਾਂ ਅੱਜ 14 ਦਸੰਬਰ ਦੀ ਸ਼ਾਮ ਹੈ। ਤਸਵੀਰਾਂ ਦੇਖ ਸਕਦੇ ਹੋ ਕਿਵੇਂ ਲੋਕਾਂ ਦਾ ਇਕੱਠ ਇੱਥੇ ਪਹੁੰਚਿਆ ਹੋਇਆ। ਤਾਂ ਜੀ ਬਿਲਕੁਲ ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ ਉਤਸ਼ਾਹ ਉਹਨਾਂ ਨੂੰ ਲੈ ਕੇ ਉਹਨਾਂ ਦੇ ਵਿੱਚ ਹੈਗਾ, ਕਿਉਂਕਿ ਦਿਲਜੀਤ ਬਿਲਕੁਲ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਕਿੰਨਾ ਕੁ ਉਤਸ਼ਾਹ ਦੇਖ ਰਹੇ ਹੋ?
ਬਾਈ, ਬਹੁਤ ਜਜ਼ਬਾਤ ਲੋਕਾਂ ਦੇ ਕਾਇਮ ਹੋਏ ਵੇ ਆ, ਲੋਕਾਂ ਨੇ ਸਵਾਦ ਲੈ ਰਹੇ ਨੇ ਸਾਰੇ।
ਬਾਈ ਬਹੁਤ ਰਸ਼ ਹੈ, ਬਹੁਤ।
ਆਹ ਦੇਖੋ ਬਈ, ਇੱਥੇ ਤਾਂ BLACK 'ਚ ਵੀ ਟਿਕਟਾਂ ਵਿਕ ਰਹੀਆਂ ਨੇ, ਸਾਰਾ ਸਵਾਦ ਹੀ ਸਵਾਦ ਹੈ ਮੇਰੇ ਵੀਰ।
ਆਪਾਂ ਤਾਂ ਵੀਰ ਜੀ ਪੈਸੇ ਲੈ ਕੇ ਖੜੇ ਆ, ਕੋਈ ਦੇਣ ਵਾਲਾ ਹੋਵੇ। ਕੋਈ ਟਿਕਟ ਵਾਲਾ ਉਹ ਚੱਕਿਆ ਵਾ, ਬੰਦੇ ਬਾਹਰ ਕੱਢ ਰਹੇ, ਪੈਸੇ ਲੈ ਕੇ ਖੜੇ ਆ, ਪਤਾ ਨਹੀਂ ਖੜੇ, ਕੋਈ BLACK 'ਚ ਟਿਕਟਾਂ ਹੀ ਦੇ ਦੇਵੇ ਸਾਨੂੰ।
ਤਾਂ ਜੀ ਬਿਲਕੁਲ ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਇਸ ਸਮੇਂ ਬਹੁਤ ਜ਼ਿਆਦਾ ਹੈ। ਇੱਥੇ ਹੋਰ ਵੀ ਲੋਕ ਨੇ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਕਿੱਥੋਂ ਤੁਸੀਂ?
ਜਲਾਲਾਬਾਦ।
ਅੱਛਾ, ਇੱਥੇ ਸਪੈਸ਼ਲ ਦਿਲਜੀਤ ਵਾਸਤੇ ਆਏ ਹੋ?
ਬਿਲਕੁਲ ਬਿਲਕੁਲ ਬਿਲਕੁਲ, ਦਿਲਜੀਤ ਵਾਸਤੇ ਪਹਿਲੀ ਵਾਰ ਬੱਸ ਤੇ ਦਿਲਜੀਤ ਵਾਸਤੇ।
ਅੱਛਾ, ਦਿਲਜੀਤ ਦਿਲ ਇਲੂਮੀਨਾਟੀ ਪਹਿਲਾਂ ਵੀ ਕਿੰਨੇ ਕਿੰਨੇ ਟੂਰ ਲਗਾ ਤੇ ਉਹਨਾਂ ਨੇ, ਹੁਣ ਇੱਥੇ ਚੰਡੀਗੜ੍ਹ ਦੇ ਵਿੱਚ ਆਏ ਆ, ਕਿੰਨਾ ਕੁ ਉਤਸ਼ਾਹ ਤੁਹਾਡੇ ਵਿੱਚ?
ਦਿਲਜੀਤ ਦਿਲਜੀਤ ਦਿਲ। ਮੈਂ ਜਲਾਲਾਬਾਦ ਤੋਂ ਆਈ ਹਾਂ ਪਹਿਲੀ ਵਾਰ ਬੱਸ ਤੇ, ਤੇ ਇੰਨਾ ਉਤਸ਼ਾਹ ਹੈ।
बस में भी बैठे ये पहली बार बस में बैठ के आए हैं ये स्पेशल।
ਪਰ ਦਿਲਜੀਤ ਲਈ ਸਭ ਕੁਝ ਵਰਥ it ਸੀਗਾ।
ਦਿਲਜੀਤ ਕੇ ਲਈ।
पर दिलजीत के लिए बहुत हिट है।
अच्छा, कौन से कौन से गाने दिलजीत के अच्छे लगते हैं और कौन से कौन से सुन?
ਵਾਈਬ ਤੇਰੀ ਮੇਰੀ ਮਿਲਦੀ ਆ ਗॉड।
अच्छा, वाइब ਤੇਰੀ ਮੇਰੀ ਮਿਲਦੀ ਆ।
ਇਹ ਡਾਕਾ ਤਾਂ ਨਹੀਂ ਮਾਰਿਆ।
ਡਾਕਾ ਤਾਂ ਨਹੀਂ ਮਾਰਿਆ।
ਹਾਂ ਜੀ ਬਿਲਕੁਲ, ਤੇ ਤਸਵੀਰਾਂ ਦੇਖੀਆਂ, ਲੋਕਾਂ ਦੇ ਵਿੱਚ ਉਤਸ਼ਾਹ ਵੀ ਦੇਖਿਆ ਤੁਸੀਂ ਕਿੰਨਾ ਕੁ ਜ਼ਿਆਦਾ ਹੈ। ਤਾਂ ਆਪਾਂ ਹੋਰ ਵੀ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਕਿਉਂਕਿ ਇੱਥੇ ਲੋਕ ਪਹੁੰਚੇ ਨੇ। ਕਈ ਪਹਿਲਾਂ ਇਦਾਂ ਦਾ ਮਾਹੌਲ ਜਿਹੜਾ ਉਹ ਬਣ ਗਿਆ ਸੀ ਕਿ ਦਿਲਜੀਤ ਦਾ ਜਿਹੜਾ ਕਨਸਰਟ ਹੈ ਉਸ ਨੂੰ ਲੈ ਕੇ ਕਈ ਸਵਾਲ ਜਿਹੜੇ ਨੇ ਉਹ ਵੀ ਚੱਕੇ ਜਾ ਰਹੇ ਸੀਗੇ। ਤਾਂ ਉਸ ਤੋਂ ਬਾਅਦ ਅੱਜ 14 ਦਸੰਬਰ ਦੀ ਸ਼ਾਮ ਹੈ ਤੇ ਇੱਥੇ ਦਿਲਜੀਤ ਨੂੰ ਲੈ ਕੇ ਪਹਿਲਾਂ ਕਈ ਸਵਾਲ ਖੜੇ ਹੋਏ ਸੀ। ਅੱਜ 14 ਦਸੰਬਰ ਦੀ ਸ਼ਾਮ ਹੈ ਤੇ ਅੱਜ ਦਿਲਜੀਤ ਨੇ ਇੱਥੇ ਪਹੁੰਚਣਾ ਹੈ। ਬਸ ਕੁਝ ਹੀ ਪਲਾਂ ਦੇ ਵਿੱਚ ਇੱਥੇ ਦਿਲਜੀਤ ਪਹੁੰਚਣ ਵਾਲੇ ਆ ਤੇ ਲੋਕਾਂ ਦੇ ਵਿੱਚ ਜਿਹੜਾ ਲੋਕਾਂ ਦੇ ਦਿਲ ਦੀ ਧੜਕਣ ਹੈ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਕਿਉਂਕਿ ਕੁਝ ਹੀ ਘੰਟਿਆਂ ਦੇ, ਕੁਝ ਹੀ ਮਿੰਟਾਂ ਦੇ ਵਿੱਚ ਦਿਲਜੀਤ ਇੱਥੇ ਪਹੁੰਚਣ ਵਾਲੇ ਆ। ਤਾਂ ਬਿਲਕੁਲ ਲੋਕ ਜਿਹੜੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ, ਕਿੱਥੇ ਹੋ ਤੁਸੀਂ?
दिल्ली से।
ਦਿੱਲੀ ਸੇ ਆਏ ਹੋ ਅਭ ਯਹਾਂ ਪੇ?
हाँ जी, हाँ जी।
ਦਿਲਜੀਤ ਕੇ ਲਈ ਆਏ ਹੋ?
हाँ जी, हाँ जी, स्पेशल।
अच्छा, दिल्ली भी तो आए थे, उन्होंने वहाँ पर शो नहीं देखा आपने?
वहाँ नहीं देखा, मैं मोहाली रहता हूँ, इसलिए यहाँ आया हूँ मैं।
अच्छा, मोहाली रहते हो, यहाँ पर आपने शो देखा उनका?
हाँ जी, हाँ, पहली बार आया हूँ।
ठीक है।
बहुत क्रेज़ है लोगों का, जनता का, बहुत प्यार करते हैं।
हाँ हाँ,
पब्लिक टूट टूट के आ रही है अंदर, टिकटें नहीं मिल रही लोगों को।
हाँ, कौन सा गाना अच्छा लगता है आपके पास है वैसे टिकट?
टिकट है, do you know?
अच्छा, do you know ਮੈਂ ਤੈਨੂੰ ਕਿੰਨਾ ਪਿਆਰ ਕਰਦਾ।
हाँ, जो मुझे प्यार कर दिया। हाँ जी, हाँ जी, बहुत अच्छा सॉन्ग है। उसके हर गाने बहुत अच्छे होते हैं, कुछ मीनिंग होता है उनके ऊपर, यानी कि कुछ है उनके अंदर जो पब्लिक।
अच्छा, बॉलीवुड भी उन्होंने कहाँ पे कहाँ पहुंचा दिया उन्होंने।
हाँ जी, अभी शायद उन्होंने अमेरिका या कहीं शो किया था तो बहुत लोग आए थे वहाँ पे।
जी जी, हाँ, वर्ल्ड टूर किया था उन्होंने अभी।
हाँ जी, वर्ल्ड टूर किया था। वो उनका एक एडम है, एक और है, वो कहते हैं मेरे को पैसा नहीं कमाना, मुझे एक बिग क्या कहते हैं नाटक कहते हैं वो दिखाना है। वो पैसे की परवाह नहीं करते, वो एक शो दिखाना चाहते हैं दुनिया को, पैसे के पीछे नहीं भागते वो शो करते हैं, दुनिया देखे जाने, कभी वो छोड़ के जाए दुनिया, डाउन टू अर्थ, वो दुनिया को ड्रामा दिखाते हैं बहुत बड़ा।
ਜੀ ਬਿਲਕੁਲ, ਹੋਰ ਲੋਕ ਵੀ ਇੱਥੇ ਪਹੁੰਚੇ ਨੇ। ਭਾਈ, ਕਿੰਨਾ ਕੁ ਉਤਸ਼ਾਹ ਦਿਖ ਰਿਹਾ?
ਬਹੁਤ ਦੋ ਮਿੰਟ ਬੰਦ ਹੋ ਰਿਹਾ। ਬਹੁਤ ਬਹੁਤ ਮਜ਼ਾ ਆ ਰਿਹਾ ਇੱਥੇ। ਸਾਰੀ ਹਰਿਆਣੀ ਪੁਲਿਸ ਲੱਗੀ ਇੱਥੇ, ਕੋਈ ਪੰਜਾਬ ਪੁਲਿਸ ਹੈ ਹੀ ਨਹੀਂ ਹੈ।
ਚੰਡੀਗੜ੍ਹ ਪੁਲਿਸ ਆ ਭਾਜੀ।
ਚੰਡੀਗੜ੍ਹ, ਉਹ ਯਾਰ ਚੰਡੀਗੜ੍ਹ ਹਰਿਆਣੇ ਦੀ ਆ ਉਹੀ।
ਨਹੀਂ, ਹਰਿਆਣੇ ਦੀ ਹੈ ਪੁਲਿਸ ਸਾਰੀ। ਤੇ ਮਜ਼ਾ ਪੂਰਾ ਆ ਰਿਹਾ ਆ।
ਮਜ਼ਾ ਪੂਰਾ ਆ ਰਿਹਾ ਇੱਥੇ।
ਕਿਹੜਾ ਦਿਲਜੀਤ ਦਾ ਕਿਹੜਾ ਗਾਣਾ ਸੁਣਨਾ ਚਾਹੋਗੇ ਅੱਜ ਦਿਲਜੀਤ ਇੱਥੇ?
ਕਲੈਸ਼ ਕਲੈਸ਼ ਮੇਨ ਗਾਣਾ ਕਲੈਸ਼ ਕਰਦੇ।
ਜੱਟ ਨਾ ਕਲੈਸ਼ ਕਰਦੇ, ਚਸਕਾ ਏ ਯਾਰਾਂ ਨੂੰ,
ਅੱਛਾ, ਚਸਕਾ ਯਾਰ ਅੰਤ।
ਮਿੱਤਰਾਂ ਤੇ ਕੇਸ ਚੱਲਦਾ, ਕੇਸ ਚੱਲਦਾ।
ਇਹਦੇ ਸੱਚੀ ਕੇਸ ਹੈ ਭਾਈ,
ਇਹ ਤੇ ਬਹੁਤ ਕੇਸ ਚੱਲਦੇ ਪਏ ਆ। ਕਿਹਦੀ ਬਦੌਲਤ? ਯਾਰਾਂ ਦੀ ਬਦੌਲਤ। ਓ
ਠੀਕ ਹੈ, ਤਾਂ ਜੀ ਬਿਲਕੁਲ,
ਟੋਲ ਪਲਾਜ਼ਾ ਦੇ ਸਿਰ ਪਾੜਿਆ ਭਾਈ ਨੇ ਪਾੜਿਆ ਸੀ।
ਉਹ ਸਿੰਗਾ ਭਈਆ।
ਤਾਂ ਜੀ ਬਿਲਕੁਲ ਦਿਲਜੀਤ ਨੂੰ ਲੈ ਕੇ ਇਹਨਾਂ ਦਾ ਉਤਸ਼ਾਹ ਜਿਹੜਾ ਹੈ ਉਹ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇੰਨਾ ਕੁ ਜ਼ਿਆਦਾ ਉਤਸ਼ਾਹ ਜੀ ਬਿਲਕੁਲ। ਪਹਿਲਾਂ ਕਈ ਸਵਾਲ ਖੜੇ ਹੋਏ ਸੀਗੇ, ਉਸ ਤੋਂ ਬਾਅਦ ਲਗਾਤਾਰ ਦਿਲਜੀਤ ਦਾ ਹੁਣ 14 ਦਸੰਬਰ ਦੀ ਸ਼ਾਮ ਨੂੰ ਇੱਥੇ ਕਨਸਰਟ ਹੈ, ਤਾਂ ਉਸ ਨੂੰ ਲੈ ਕੇ ਵੀ ਗੱਲਬਾਤ ਹੋਰ ਲੋਕਾਂ ਨਾਲ ਵੀ ਕਰਾਂਗੇ, ਕਿਉਂਕਿ ਭਾਈ ਕਿੱਥੋਂ ਤੁਸੀਂ?
ਲੋਕਲ ਚੰਡੀਗੜ੍ਹ।
ਅੱਛਾ, ਲੋਕਲ ਚੰਡੀਗੜ੍ਹ ਤੋਂ। ਦਿਲਜੀਤ ਦਾ ਸ਼ੋਅ ਦੇਖਣਾ, ਕਿੰਨਾ ਉਤਸ਼ਾਹ ਹੈ?
ਬਹੁਤ ਜ਼ਿਆਦਾ
ਹਾਂ, ਟਿਕਟਾਂ ਹੈਗੀਆਂ?
ਹੈ।
ਟਿਕਟਾਂ ਤਾਂ ਪਹਿਲੇ ਤਾਂ ਇੱਥੇ ਦੇਖਿਆ ਜਾਏ ਤਾਂ ਬੜੀ, ਅੱਛਾ ਆਨਲਾਈਨ ਹੈਗੀ ਆ, ਇੱਥੇ ਤਾਂ ਬਲੈਕ 'ਚ ਟਿਕਟਾਂ ਵਿਕ ਰਹੀਆਂ ਹੁਣ।
ਹਾਂ, ਔਨਲਾਈਨ ਹੈ, ਟਿਕਟਾਂ ਔਨਲਾਈਨ ਹੈ। ਨਹੀਂ ਨਹੀਂ, ਬਸ ਬਲੈਕ ਆਪਾਂ ਖਰੀਦੀ ਨਹੀਂ, ਆਪਾਂ ਸਾਰੇ ਕੰਮ ਵਾਈਟ ਕਰਦੇ ਹਾਂ, ਵਾਈਟ ਕਾਲਰ।
ਅੱਛਾ ਅੱਛਾ, ਤੇ ਕਿਹੜਾ ਗਾਣਾ ਸੁਣਨਾ ਚਾਹੋਗੇ ਦਿਲਜੀਤ ਦਾ ਅੱਜ?
ਹਾਂਜੀ। ਮੈਂ ਭਾਜੀ ਉੱਦਾਂ ਤਾਂ ਸਾਰੇ ਗਾਣੇ ਪਸੰਦ ਹੈ, ਮਗਰ ਮੈਨੂੰ ਜਿਹੜਾ ਪਰਸਨਲੀ ਪਸੰਦ ਆ ਉਹ ਲਵਰ ਹੈ।
ਲਵਰ, ਠੀਕ ਹੈ।
ਹਾਂਜੀ।
ਤਾਂ ਕਿੰਨਾ ਕੁ ਇੱਥੇ ਲੋਕ ਇੰਨਾ ਇਕੱਠ ਪਹੁੰਚੇ ਹੋਏ ਆ, ਆਪਣੀ ਵੱਖਰੀ ਵੱਖਰੀ ਪੋਸ਼ਾਕ ਦੇ ਵਿੱਚ ਇੱਥੇ ਪਹੁੰਚੇ ਦਿਲਜੀਤ ਦੀ ਦੇਖਿਆ ਤੁਸੀਂ ਹੋਰ ਕਿਸੇ ਨੂੰ?
ਨਹੀਂ, ਹਲੇ ਤਾਂ ਨਹੀਂ ਦੇਖਿਆ। ਇੱਕ ਸੀਗਾ ਇੱਥੇ ਪਿੱਛੇ ਦਿਲਜੀਤ ਦੇ ਪੂਰੇ ਉਹਨਾਂ ਨੇ ਪਾਇਆ ਹੋਇਆ ਸੀਗਾ, ਪੂਰੀ ਡਰੈਸ ਪਾਈ ਹੋਈ ਸੀ ਦਿਲਜੀਤ ਦੀ, ਤੇ ਉਸ ਤੋਂ ਬਾਅਦ ਮੈਂ ਦੇਖਿਆ ਉਹਨਾਂ ਨੂੰ ਬਹੁਤ ਵਧੀਆ ਲੱਗ ਰਹੇ ਸੀਗੇ। ਹਾਂਜੀ ਹਾਂਜੀ।
ਠੀਕ ਹੈ, ਤਾਂ ਜੀ ਬਿਲਕੁਲ ਹੋਰ ਵੀ ਲੋਕ ਇੱਥੇ ਪਹੁੰਚੇ ਨੇ, ਕਿਉਂਕਿ ਬੜੀ ਦੂਰ ਦੂਰ ਤੋਂ ਇੱਥੇ ਲੋਕ ਪਹੁੰਚੇ ਹੋਏ ਨੇ ਕਿ ਲੋਕਾਂ ਨੂੰ ਪੰਜਾਬ ਦੇ ਵਿੱਚ ਉਹ ਇੱਥੇ ਪੰਜਾਬ ਤੋਂ, ਦਿੱਲੀ ਤੋਂ, ਜਿੱਦਾਂ ਹੁਣ ਤੁਸੀਂ ਦੇਖਿਆ ਦਿੱਲੀ ਤੋਂ ਵੀ ਲੋਕ ਆਏ ਨੇ, ਪੰਜਾਬ ਤੋਂ ਵੀ ਇੱਥੇ ਲੋਕ ਵੱਖਰੀ ਵੱਖਰੀ ਥਾਂ ਤੋਂ ਇੱਥੇ ਪਹੁੰਚੇ ਹੋਏ ਨੇ। ਤਾਂ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਆ ਉਹ ਦਿਲਜੀਤ ਨੂੰ ਲੈ ਕੇ ਆ। ਵੱਖਰੇ ਵੱਖਰੇ ਗਾਣੇ ਜਿਹੜੇ ਉਹ ਦਿਲਜੀਤ ਦੇ ਸੁਣਨਾ ਚਾਹੁੰਦੇ ਆ। ਤਾਂ ਕਿ ਇੱਕ ਵਾਰੀ ਹੋਰ ਵੀ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਨੇ। ਬਾਈ, ਕਿੱਥੋਂ ਤੁਸੀਂ?
ਮੈਂ ਭਾਜੀ ਚੰਡੀਗੜ੍ਹ ਤੋਂ ਹੀ।
ਚੰਡੀਗੜ੍ਹ ਤੋਂ। ਦਿਲਜੀਤ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਹੈ?
ਭਾਜੀ, ਬਹੁਤ ਬਹੁਤ ਵੱਡਾ ਉਤਸ਼ਾਹ ਹੈ। ਬਚਪਨ ਤੋਂ ਦੇਖਦੇ ਆ ਰਹੇ ਆ ਆਪਣਾ ਕਿਹੜਾ, ਬਚਪਨ ਤੋਂ ਗਾਣੇ ਸੁਣ ਰਹੇ ਆ ਉਹਨਾਂ ਦੇ। ਨਾਲੇ ਹੁਣ ਇੰਨੇ ਵੱਡੇ ਸਟੇਜ ਤੇ, ਵੱਡੇ ਲੈਵਲ ਤੇ ਚੰਡੀਗੜ੍ਹ 'ਚ ਪਹਿਲਾ ਸ਼ੋਅ ਹੋ ਰਿਹਾ ਹੈ, ਮਤਲਬ ਫਸਟ ਟਾਈਮ ਦਿਲਜੀਤ ਦਾ ਔਜਲਾ ਤੋਂ ਬਾਅਦ, ਮਤਲਬ ਔਜਲਾ ਤੋਂ ਨੈਕਸਟ ਲੈਵਲ ਸ਼ੋਅ ਹੈ this one is as based on security, crowd. ਔਜਲੇ 'ਚ 20 20 25 ਹਜ਼ਾਰ ਦਾ ਕਰਾਊਡ ਸੀ, ਇਸ 'ਚ 30 35 ਹਜ਼ਾਰ ਬੰਦਿਆਂ ਦਾ ਕਰਾਊਡ ਹੈ।
ਅੱਛਾ, ਔਜਲੇ ਦਾ ਸ਼ੋਅ ਦੇਖਣ ਆਏ ਸੀ?
ਔਜਲੇ ਦੇ ਸ਼ੋਅ 'ਚ ਸੀ ਮੈਂ, ਉਹ ਵੀ ਵਧੀਆ ਗਏ ਸੀ ਕਹਿਣ। He is also a good artist. ਉਹਨੇ ਵੀ ਬਾਹਲੇ ਘੱਟ ਟਾਈਮ 'ਚ ਨਾ ਬੜਾ ਵਧੀਆ ਨਾਮ ਬਣਾ ਲਿਆ। ਪਰ ਦਿਲਜੀਤ ਪਾਜੀ ਜਿਹੜੇ ਹੈ ਨਾ, ਵਧੀਆ ਇੰਡਸਟਰੀ ਦੇ ਪੁਰਾਣੇ ਬੰਦੇ ਆ, ਖੁੰਡ ਹੈ ਪੁਰਾਣੀ, ਤਾਂ ਉੱਦਾਂ ਦੀ ਗੱਲ ਹੈ।
ਤਾਂ ਜੀ ਬਿਲਕੁਲ, ਲੋਕਾਂ ਦਾ ਉਤਸ਼ਾਹ ਜਿਹੜਾ ਆ ਉਹ ਬਹੁਤ ਜ਼ਿਆਦਾ। ਜੀ ਬਿਲਕੁਲ, ਜੀ ਹਾਂ ਬਿਲਕੁਲ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਲੋਕ ਕਹਿੰਦੇ ਕਿ ਹਾਂ, ਸਾਡੇ ਨਾਲ ਵੀ ਆਓ, ਦਿਲਜੀਤ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਹਾਂ, ਤੁਸੀਂ?
ਭਾਈ, ਕਿੱਥੋਂ ਤੁਸੀਂ?
ਮੈਂ ਚੰਡੀਗੜ੍ਹੋਂ ਭਰਾ।
ਅੱਛਾ, ਕਿੰਨਾ ਕੁ ਉਤਸ਼ਾਹ ਦਿਲਜੀਤ ਨੂੰ ਲੈ ਕੇ?
ਭਰਾ ਜੀ, ਅਸੀਂ ਪ੍ਰੋਡਕਸ਼ਨ ਕਰ ਰਹੇ ਹਾਂ ਉਰੇ ਦਿਲਜੀਤ ਦੀ।
ਅੱਛਾ।
ਹਾਂ।
ਦਿਲਜੀਤ ਦੀ ਪ੍ਰੋਡਕਸ਼ਨ ਤੁਸੀਂ ਕਰ ਰਹੇ ਹੋ?
ਹਾਂ।
ਠੀਕ ਹੈ, ਤਾਂ ਇੰਨੇ ਸ਼ੋਅ ਲਗਾਏ ਉਹਨਾਂ ਨੇ, ਅੱਜ ਚੰਡੀਗੜ੍ਹ ਦੇ ਵਿੱਚ ਪਹੁੰਚੇ, ਕਿਵੇਂ ਲੱਗਾ?
ਚੰਡੀਗੜ੍ਹ 'ਚ ਜਿੰਨੀ ਪੁਲਿਸ ਲਾਈ ਗਈ ਹੈ, ਹਾਲੇ ਤੱਕ ਕਿਸੇ ਸ਼ੋਅ ਤੇ ਨਹੀਂ ਲੱਗੀ।
ਬਾਹਰ ਤੋਂ ਸਿਕਿਉਰਿਟੀ ਆਊਟਸੋਰਸ ਕੀਤੀ ਗਈ ਹੈ ਇੰਨੇ ਵੱਡੇ ਲੈਵਲ ਤੇ, ਬਾਊਂਸਰਸ, ਨਾਰਮਲ ਸਿਕਿਉਰਿਟੀਜ਼। ਤੁਸੀਂ ਕਹਿ ਨਹੀਂ ਸਕਦੇ, ਤੁਹਾਨੂੰ ਖੁਦ ਪਤਾ ਲੱਗ ਰਿਹਾ ਹੋਣਾ, ਇੰਨੇ ਵੱਡੇ ਇਕੱਠ ਨੂੰ ਮੈਨੇਜ ਕਰਨਾ ਛੋਟੀ ਮੋਟੀ ਗੱਲ ਨਹੀਂ ਹੈ। ਤਾਂ ਇੱਦਾਂ ਦੀ ਗੱਲ ਹੈ ਬਸ। ਤੇ ਵੱਡੀ ਵੱਡੀ ਹਸਤੀਆਂ ਵੀ ਆ ਰਹੀਆਂ ਇੱਧਰ।
ਠੀਕ ਹੈ, ਤਾਂ ਜੀ ਬਿਲਕੁਲ ਵੱਡੇ ਵੱਡੇ ਹਸਤੀਆਂ ਦੀ ਗੱਲਬਾਤ ਕੀਤੀ ਆਪਾਂ। ਤਾਂ ਜੀ ਬਿਲਕੁਲ, ਇੱਥੇ ਹੋਰ ਵੀ ਲੋਕ ਜਿਹੜੇ ਨੇ ਤਾਂ ਗੱਲਬਾਤ ਕਰਾਂਗੇ। ਭਾਈ, ਕਿੱਥੋਂ ਤੁਸੀਂ?
ਚੰਡੀਗੜ੍ਹ।
ਚੰਡੀਗੜ੍ਹ ਤੋਂ। ਅੱਛਾ, ਕਿੰਨਾ ਕੁ ਉਤਸ਼ਾਹ ਹੈ ਦਿਲਜੀਤ ਨੂੰ ਲੈ अच्छा, कितना उत्साह है दिलजीत को लेकर?
हिंदी में बोलो ना। बहुत ज्यादा।
बहुत ज्यादा।
पंजाबी आ गए हुए।
हाँ, पंजाबी आ गए हुए, ठीक है। तो दिलजीत का कौन सा गाना सबसे अच्छा लगता है?
नैना दा कहना।
नैना दा कहना, ठीक है। आप कहाँ से?
ਮੈਂ ਜੀ ਲੁਧਿਆਣੇ ਤੋਂ।
ਅੱਛਾ, ਲੁਧਿਆਣੇ ਤੋਂ। ਦਿਲਜੀਤ ਵਾਸਤੇ ਆਏ ਹੋ?
ਹਾਂਜੀ, ਲਿਆਓ ਦਿੱਲੀ ਹੋਣਾ।
Summer News ਪੇ। ਅੱਛਾ, ਕਿੰਨਾ ਕੁ ਉਤਸ਼ਾਹ ਹੈ ਦਿਲਜੀਤ ਨੂੰ ਲੈ ਕੇ? ਲੱਕ ਜਿਹੜਾ ਕਰਾਊਡ ਆ ਬਹੁਤ ਜ਼ਿਆਦਾ ਹੈ।
ਬਸ ਉਤਸ਼ਾਹ ਪੂਰਾ ਹੈ ਜੀ, ਬਸ ਦੇਖੋ ਕਿੰਨੀ ਜ਼ਿਆਦਾ ਜਨਤਾ, ਉਤਸ਼ਾਹ ਤੇ ਪੂਰਾ, ਮਜ਼ਾ ਆਊਗਾ ਪੂਰਾ।
ਠੀਕ ਹੈ, ਤਾਂ ਤੁਸੀਂ ਕਿੱਥੋਂ ਭਾਜੀ?
ਭਾਜੀ, ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ। ਕਿੰਨਾ ਕੁ ਉਤਸ਼ਾਹ ਹੈ ਦਿਲਜੀਤ?
ਬਹੁਤ ਜ਼ਿਆਦਾ ਭਾਜੀ, ਹਾਂ।
ਠੀਕ ਹੈ, ਪਹਿਲਾ ਸ਼ੋਅ ਉਹਨਾਂ ਨੇ ਦਿੱਲੀ ਵੀ ਲਾਇਆ, ਉਹਦੀ ਟਿਕਟਾਂ ਦੇ ਉਹਦਾ ਟਰਾਈ ਕੀਤਾ ਸੀ ਉੱਥੇ ਜਾਣ ਲਈ?
ਨਹੀਂ ਭਾਜੀ, ਸਾਨੂੰ ਪਤਾ ਸੀਗਾ ਚੰਡੀਗੜ੍ਹ ਆਉਣਾ ਆ ਤੇ ਆਪਾਂ ਸਭ ਤੋਂ ਪਹਿਲਾਂ ਟਿਕਟ ਖਰੀਦੀ ਆ ਤੇ ਮੇਰਾ ਭਰਾ ਰਹਿ ਗਿਆ ਸੀਗਾ, ਇਹਦੀ ਬਾਅਦ ਚ ਖਰੀਦੀ ਆ।
ਠੀਕ ਹੈ, ਤਾਂ ਜੀ ਬਿਲਕੁਲ ਇੱਥੇ ਦੇਖ ਸਕਦੇ ਹੋ ਕਿੰਨਾ ਕੁ ਜ਼ਿਆਦਾ ਇਕੱਠ ਹੈ ਲੋਕਾਂ ਦਾ। ਲਗਾਤਾਰ ਲੋਕ ਜਿਹੜੇ ਨੇ ਆਈ ਜਾ ਰਹੇ ਨੇ। ਆਪਾਂ ਗੱਲ ਕਰੀਏ 2 ਵਜੇ ਤੋਂ, 1 ਵਜੇ ਤੋਂ ਹੀ ਇੱਥੇ ਲੋਕਾਂ ਦੀ ਐਂਟਰੀ ਜਿਹੜੀ ਆ ਉਹ ਸ਼ੁਰੂ ਹੋ ਗਈ ਸੀ। ਲੋਕ ਅੰਦਰ ਗਰਾਊਂਡ ਦੇ ਵਿੱਚ ਆਉਣਾ ਸ਼ੁਰੂ ਹੋ ਗਏ ਸੀ, ਕਿਉਂਕਿ ਆਪਾਂ ਗਰਾਊਂਡ ਦੀ ਗੱਲ ਕਰੀਏ ਤਾਂ ਗਰਾਊਂਡ ਦੀ ਜਿਹੜੀ ਕੈਪੈਸਿਟੀ ਹੈ ਉਹ ਵੀ ਜਿਹੜੀ ਹੈ ਉਹ ਇੰਨੀ ਹੈ ਕਿ ਲੋਕ, ਆਪਾਂ ਹੋਰ ਵੀ ਇੱਥੇ ਲੋਕ ਨੇ। ਕਿੱਥੋਂ ਆਏ ਭਾਜੀ ਤੁਸੀਂ?
ਭਾਜੀ ਮੋਹਾਲੀ, ਅਸੀਂ ਤਾਂ ਲੋਕਲਾਈਟਸ ਹਾਂ ਭਾਜੀ, ਮੋਹਾਲੀ ਤੋਂ ਆਏ ਹਾਂ।
घर में
ਹਾਂਜੀ।
ਕਿੰਨਾ ਕੁ ਉਤਸ਼ਾਹ ਹੈ ਦਿਲਜੀਤ ਦੇ ਸ਼ੋਅ ਨੂੰ ਲੈ ਕੇ?
ਉਤਸ਼ਾਹ ਭਾਜੀ ਤਾਂ ਦੇਖ ਲਓ, ਜਿਹੜਾ ਬੰਦਾ ਇਹੋ ਜਿਹੇ ਮੌਕੇ ਤੇ, ਇਹੋ ਜਿਹੀ ਠੰਡ 'ਚ, ਇਹੋ ਜਿਹੀ ਭੀੜ 'ਚ।
ये कभी सब्जी लेने नहीं आए इस मंडी में, आज दिलजीत देखने आए हैं।
ਤੇ ਭਾਜੀ ਅਸੀਂ ਮਤਲਬ ਸਬਜ਼ੀ ਲੈਣ ਜਾਂਦੇ ਨਹੀਂ, ਸਬਜ਼ੀ ਤਾਂ ਨਹੀਂ ਲੈਣ ਜਾਂਦੇ, ਮਤਲਬ ਕਿਤੇ ਵੀ ਜਾਂਦੇ ਆ, ਗੱਡੀ ਗੁੱਡੀ ਲੈ ਕੇ ਜਾਂਦੇ ਆ, ਗੱਡੀ ਤੇ ਜਾਂਦੇ ਆ ਅਸੀਂ, ਉਹ 1 ਕਿਲੋਮੀਟਰ ਤੋਂ ਤੁਰਦੇ ਆ ਰਹੇ ਆ।
ਚੱਲ ਕੇ ਆਏ ਆਪਾਂ।
ਕੁਛ ਤਾਂ ਉਤਸ਼ਾਹ ਹੈਗਾ ਹੀ ਹੈ, ਐਸੀ ਗੱਲ ਨਹੀਂ। ਉਤਸ਼ਾਹ।
ਪਾਰਕਿੰਗ ਵੀ ਦੂਰ ਲਗਾਈ ਹੋਈ ਆ, ਉੱਥੋਂ ਲੋਕ ਚੱਲ ਚੱਲ ਕੇ।
ਭਾਜੀ ਅਸੀਂ ਪਾਰਕਿੰਗ ਵਾਲੇ ਪੰਗੇ 'ਚ ਅਸੀਂ ਪਏ ਨਹੀਂ, ਅਸੀਂ ਕੈਬ ਕਰ ਲਈ ਤੇ ਕਿਉਂਕਿ ਵਾਪਸੀ ਤਾਂ ਦੇਖਾਂਗੇ, ਪਰ ਆਉਣ ਲੱਗੇ ਇੱਥੇ ਗੱਡੀ ਲਗਾਉਣਾ ਤਾਂ ਸਾਡੇ ਵਾਸਤੇ ਬਹੁਤ ਵੱਡੀ ਮਜਬੂਰੀ ਪੈ ਜਾਂਦੀ, ਇਸ ਕਰਕੇ ਅਸੀਂ ਕੈਬ ਕਰਕੇ ਆਏ ਹਾਂ ਭਾਜੀ।
ਤੁਸੀਂ ਕਿੱਥੋਂ ਭਾਜੀ?
ਅਸੀਂ ਮੋਹਾਲੀ, ਅਸੀਂ ਮੋਹਾਲੀ।
ਤੁਸੀਂ ਇਕੱਠੇ?
ਇਕੱਠੇ ਇਕੱਠੇ ਆਏ, ਇਕੱਠੇ ਗਵਾਂਢੀ।
ਗਵਾਂਢ ਗਵਾਂਢ ਇਕੱਠੇ ਮਿਲ ਕੇ
ਇਕੱਠੇ, ਵੈਰੀ ਮੱਚ ਐਕਸਾਈਟਿਡ।
ਓਕੇ, ਹਾਂ ਜੀ ਬਿਲਕੁਲ, ਦਿਲਜੀਤ ਨੂੰ ਲੈ ਕੇ ਸਾਰਿਆਂ ਦਾ ਉਤਸ਼ਾਹ ਜਿਹੜਾ ਆ ਉਹ ਬਹੁਤ ਜ਼ਿਆਦਾ ਹੈ। ਆਪਾਂ ਕਿੰਨੀਆਂ ਨਾਲ ਗੱਲਬਾਤ ਕੀਤੀ ਇੱਥੇ ਲੋਕਾਂ ਦੇ ਨਾਲ, ਤਾਂ ਉਹ ਤੁਸੀਂ ਦੇਖਿਆ ਹੋਵੇਗਾ ਕਿੰਨਾ ਕੁ ਉਤਸ਼ਾਹ ਜਿਹੜਾ ਆ ਉਹ ਦਿਲਜੀਤ ਨੂੰ ਲੈ ਕੇ। ਕਈ ਲੋਕ ਦਿੱਲੀ ਤੋਂ ਆਏ ਨੇ, ਕਈ ਪੰਜਾਬ ਦੇ ਵੱਖਰੇ ਵੱਖਰੇ ਕੋਨੇ ਤੋਂ ਵੀ ਇੱਥੇ ਪਹੁੰਚੇ ਹੋਏ ਨੇ ਕਿ ਸਿਰਫ ਦਿਲਜੀਤ ਨੂੰ ਦੇਖਣ ਦੇ ਲਈ, ਦਿਲਜੀਤ ਦੇ ਗਾਣੇ ਸੁਣਨ ਦੇ ਲਈ, ਦਿਲਜੀਤ ਦਾ ਕੰਸਰਟ ਜਿਹੜਾ ਆ ਉਹ ਦੇਖਣ ਦੇ ਲਈ ਇੱਥੇ ਦੂਰ ਦੂਰ ਤੋਂ ਲੋਕ ਪਹੁੰਚੇ ਹੋਏ ਨੇ। ਸਾਡੇ ਨਾਲ ਬਣੇ ਰਹੋ, ਹੋਰ ਵੀ ਜਾਣਕਾਰੀ ਤੁਹਾਨੂੰ ਦਿਲਜੀਤ ਦੇ ਕੰਸਰਟ ਬਾਰੇ ਦਿੰਦੇ ਰਵਾਂਗੇ। ਕੈਮਰਾਮੈਨ ਗਗਨ ਦੇ ਨਾਲ ਮੈਂ ਸਾਰਾਂਸ਼ ਮਹਿਰਾ, the summer news, Chandigarh.